ਉਹ ਧਰਤੀ ਬੋਝ ਨਾ ਚੁੱਕੇ ਕਮੀਨਿਆਂ ਦਾ, ਦੇਸ਼ ਧਰੋਹੀ ਤੇ ਜਿਹੜੇ ਗੱਦਾਰ ਹੁੰਦੇ, ਜਿਹੜੇ ਕੌਮ ਨਾਲ ਕਰਨ ਗੱਦਾਰੀਆਂ ਨੂੰ, ਗੋਲੀ ਦੇ ਸੇਵਕਾ ਉਹ ਹੱਕਦਾਰ ਮਿਲਦੇ। ਮਿਲਦੀ ਮੌਤ ਵਿੱਚੋਂ ਮਸਤੀ ਯੋਧਿਆਂ ਨੂੰ, ਤੇ ਵੱਖਰੇ ਰਾਹ ਨੇ ਹੁੰਦੇ ਮਸਤਾਨਿਆਂ ਦੇ। ਮੇਰ ਤੇੜ ਦੇ ਗੇੜ ਵਿੱਚ ਰਹਿਣ ਜਿਹੜੇ, ਸੜ ਸਕਦੇ ਨਹੀਂ ਵਾਂਗ ਪਰਵਾਨਿਆਂ ਦੇ। ਜਿਨ੍ਹਾਂ ਹੱਸ ਸ਼ਹਾਦਤ ਦਾ ਜਾਮ ਪੀਤਾ, ਤੇ ਉਹ ਮੁਥਾਜ ਨਾ ਰਹਿਣ ਮੈਖ਼ਾਨਿਆਂ ਦੇ। ਸੂਲ ਉਹਨਾਂ ਨੂੰ ਵਾਂਗ ਸੁਰਾਹੀ ਲੱਗਦੀ, ਤੇ ਖੰਜਰ ਲੱਗਦੇ ਨੇ ਵਾਂਗ ਪੈਮਾਨਿਆਂ ਦੇ। ਉਹ ਸਰਦਲ ਯਾਰ ਦੀ ਨੂੰ ਕਾਬਾ ਸਮਝ ਲੈਂਦੇ, ਸਿਰ ਨੂੰ ਰੱਖ ਛੱਡਦੇ, ਮੁੜ ਕੇ ਚੱਕਦੇ ਨਾ। ਹੱਸ ਕੇ ਮੁੱਲ ਲੈਂਦੇ ਸੱਥਰ ਯਾਰੜੇ ਦਾ, ਉੱਚਿਆਂ ਮਹਿਲਾਂ ਨੂੰ ਕਦੀ ਵੀ ਤੱਕਦੇ ਨਾ। ਇੱਕ ਤੂੰ ਕਸਾਈ ਮੇਰੇ ਪਿੰਡ ਦਿਆ ਰਾਜਿਆ, ਦੂਜਾ ਤੇਰਾ ਸ਼ਾਹਾਂ ਨਾਲ ਜੋੜ, ਦੂਜਾ ਤੇਰਾ ਸ਼ਾਹਾਂ ਨਾਲ ਜੋੜ। ਤੇਰੀ ਨੀਂਹ ਉੱਤੇ ਪਹਿਰਾ ਤੇਰਿਆਂ ਮੁਕੱਦਰਾਂ ਦਾ, ਕੁੱਤੇ ਨਹੀਂ ਰੱਖਣ ਦੀ ਕੋਈ ਲੋੜ, ਕੁੱਤੇ ਨਾ ਰੱਖਣ ਦੀ ਕੋਈ ਲੋੜ। ਇੱਕ ਤੂੰ ਕਸਾਈ ਮੇਰੇ ਪਿੰਡ ਦਿਆ ਰਾਜਿਆ, ਦੂਜਾ ਤੇਰਾ ਸ਼ਾਹਾਂ ਨਾਲ ਜੋੜ, ਦੂਜਾ ਤੇਰਾ ਸ਼ਾਹਾਂ ਨਾਲ ਜੋੜ।
ਲਾਈਟਰ ਦੇਖ ਲੈ, ਮਾਚਿਸ ਹੋ ਗਏ, ਮਾਚਿਸ ਦੇਖ ਲੈ।
ਸਮਾਜਵਾਦੀ ਚੂਰਮਾ ਦੇ ਤੇਰਿਆਂ ਦਰਾਂ ਦੇ ਉੱਤੇ ਲੱਗੇ ਹੋਏ ਸੁਣੀਦੇ ਅੰਬਾਰ। ਸਮਾਜਵਾਦੀ ਚੂਰਮਾ ਦੇ ਤੇਰਿਆਂ ਦਰਾਂ ਦੇ ਉੱਤੇ ਲੱਗੇ ਹੋਏ ਸੁਣੀਦੇ ਅੰਬਾਰ।
ਲੱਗੇ ਹੋਏ ਸੁਣੀਦੇ ਅੰਬਾਰ। ਜੀਹਦਾ ਗਿਆ ਲੋਹੇ ਤਾਂ ਖੰਡ ਤੇ ਸੀਮਿੰਟ ਦਿਆਂ ਹੱਕਾਂ ਵਾਂਗੂ ਜਾਂਦਾ ਏ ਡਕਾਰ, ਹੱਕਾਂ ਵਾਂਗੂ ਜਾਂਦਾ ਏ ਡਕਾਰ। ਜ਼ਿੰਦਗੀ ਦੀ ਬਲੀ ਬਾਝੋਂ ਤੇਰਿਆਂ ਪੈਗੰਬਰਾਂ ਦਾ ਸਕੇ ਨਾ ਉਧਾਰ ਕੋਈ ਮੋੜ, ਸਕੇ ਨਾ ਉਧਾਰ ਕੋਈ ਮੋੜ। ਇੱਕ ਤੂੰ ਕਸਾਈ ਮੇਰੇ ਪਿੰਡ ਦਿਆ ਰਾਜਿਆ, ਦੂਜਾ ਤੇਰਾ ਸ਼ਾਹਾਂ ਨਾਲ ਜੋੜ, ਦੂਜਾ ਤੇਰਾ ਸ਼ਾਹਾਂ ਨਾਲ ਜੋੜ। ਓ ਤੈਨੂੰ ਰੱਖਾਂ ਰੱਬ ਦੀਆਂ ਜਦੋਂ ਤੱਕ ਵੀਰ ਮੇਰਾ, ਸਕਦਾ ਨਾ ਤੈਨੂੰ ਵੇ ਪਛਾਣ, ਸਕਦਾ ਨਾ ਤੈਨੂੰ ਵੇ ਪਛਾਣ। ਉਸ ਹੀ ਸਿਪਾਹੀ ਦੇ ਨਾਂ ਸਿਰਾਂ ਦੀ ਵਸੀਅਤ ਸਾਡੀ, ਜੀਹਦੀ ਰੰਡੀ ਹੀਰ ਵੇ ਜਵਾਨ, ਜੀਹਦੀ ਰੰਡੀ ਹੀਰ ਵੇ ਜਵਾਨ। ਤੇਰੀਆਂ ਬੰਦੂਕਾਂ ਪਿੱਛੇ ਹੱਥ ਮੇਰੇ ਵੀਰ ਨੇ ਵੇ, ਆਪੇ ਵੀਰ ਲੈਣਗੇ ਤਰੋੜ, ਉੱਤੇ ਨਾ ਰੱਖਣ ਦੀ ਕੋਈ ਲੋੜ। ਇੱਕ ਤੂੰ ਕਸਾਈ ਮੇਰੇ ਪਿੰਡ ਦਿਆ ਰਾਜਿਆ। ਓ ਵਰਿਆ ਹੈ ਸਾਉਣ ਉਹਨਾਂ ਬੱਚਿਆਂ ਦੇ ਨਾਂ ਤੇ, ਜਿਨ੍ਹਾਂ ਖੀਰ ਦਾ ਨਾ ਚੱਖਿਆ ਸਵਾਦ, ਖੀਰ ਦਾ ਨਾ ਚੱਖਿਆ ਸਵਾਦ। ਕੰਮੀਆਂ ਦੀ ਜੀਤੋ ਨਾਂ ਤੇ ਲੱਗੀਆਂ ਨੇ ਤੀਆਂ, ਜਿਹਦੇ ਰਸ ਪੀ ਗਏ ਸੰਘਣੇ ਕਬਾਬ, ਰਸ ਪੀ ਗਏ ਸੰਘਣੇ ਕਬਾਬ। ਕਰੇਂ ਛੇੜਖਾਨੀਆਂ ਤੂੰ ਰੂਪ ਨਾਲ, ਤੇਰੇ ਉੱਤੇ ਤੰਦ ਪੀਹੇ ਧੀਆਂ ਵਾਲਾ ਬੋੜ, ਉੱਤੇ ਨਾ ਰੱਖਣ ਦੀ ਕੋਈ ਲੋੜ। ਇੱਕ ਤੂੰ ਕਸਾਈ ਮੇਰੇ ਪਿੰਡ ਦਿਆ ਰਾਜਿਆ, ਦੂਜਾ ਤੇਰਾ ਸ਼ਾਹਾਂ ਨਾਲ ਜੋੜ, ਦੂਜਾ ਤੇਰਾ ਸ਼ਾਹਾਂ ਨਾਲ ਜੋੜ। ਕੱਲ੍ਹ ਜੇਲ੍ਹੂੰ ਚੌਕੀਦਾਰ ਦਿੰਦਾ ਫਿਰੇ ਹੋਕਾ, ਕੱਲ੍ਹ ਜੇਲ੍ਹੂੰ ਚੌਕੀਦਾਰ ਦਿੰਦਾ ਫਿਰੇ ਹੋਕਾ, ਕਹਿੰਦਾ ਖੇਤਾਂ ਵਿੱਚ ਬੀਜੋ ਹਥਿਆਰ, ਖੇਤਾਂ ਵਿੱਚ ਬੀਜੋ ਹਥਿਆਰ। ਇਕੱਠੇ ਹੋ ਵਲੈਤੀ ਸੰਗਲਾਂ ਦੀ ਵਾਰ, ਤੋੜਨੀ ਜੇ ਬੂੰਦ ਉਹੀ ਦੋਧਿਆਂ ਨੂੰ ਬਾਹਰ, ਦੂਧ ਰਹੀ ਦੋਧਿਆਂ ਨੂੰ ਵਾਲ। ਤੁਸੀਂ ਰਾਜੇ ਸ਼ੀਸ਼ੇ ਦੀ ਪੁਸ਼ਾਕ ਪਾ ਕੇ ਰੱਖੋ, ਦੇਣੀ ਉਗਰੇ ਹਥੌੜਿਆਂ ਨੇ ਤੋੜ, ਉਗੜੇ ਹਥੌੜਿਆਂ ਨੇ ਤੋੜ। ਇੱਕ ਤੂੰ ਕਸਾਈ ਮੇਰੇ ਪਿੰਡ ਦੇ ਰਾਜਿਆ,ਦੂਜਾ ਤੇਰਾ ਸ਼ਾਹਾਂ ਨਾਲ ਜੋੜ, ਦੂਜਾ ਤੇਰਾ ਸ਼ਾਹਾਂ ਨਾਲ ਜੋੜ। ਜੈ ਜੈ।